ਹਾਂਜੀ ਸੇਖਵਾਂ ਸਾਹਿਬ, ਅੱਜ ਪਿੰਡ ਬੰਦਿਆਂਵਾਲ ਦੇ ਵਿੱਚ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ?
ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਬੰਦਿਆਂਵਾਲ ਚ ਪਹੁੰਚੇ ਆ ਔਰ ਰਾਤ ਦੇ ਦਸ ਵੱਜ ਚੁੱਕੇ ਆ ਔਰ ਤੁਸੀਂ ਉਤਸ਼ਾਹ ਦੇਖੋ ਕਿ ਹਰ ਘਰ ਚੋਂ ਲੋਕ ਇੱਥੇ ਆਏ ਨੇ, ਸਾਰਾ ਪਿੰਡ ਇੱਥੇ ਇਕੱਤਰ ਹੋ ਚੁੱਕਿਆ ਔਰ ਉਹਨਾਂ ਨੇ ਅੱਜ ਇੱਥੇ ਫੈਸਲਾ ਵੀ ਸੁਣਾਤਾ ਕਿ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ।
ਹਾਂਜੀ ਸੇਖਵਾਂ ਸਾਹਿਬ, ਪਿੰਡਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਾਰੀ ਆ, ਅ ਕਿਸੇ ਤਰ੍ਹਾਂ ਦਾ ਹੰਗਾਰਾ ਜਿਹੜਾ ਮਿਲ ਰਿਹਾ ਤੁਹਾਨੂੰ?
ਅੱਜ ਮੈਂ ਧਾਰੀਵਾਲ ਬਲਾਕ ਦੇ ਕਾਫੀ ਪਿੰਡਾਂ ਦੇ ਵਿੱਚ ਜਿਹੜਾ ਵਾ ਤੂਫਾਨੀ ਦੌਰਾ ਕਰਕੇ ਮੀਟਿੰਗਾਂ ਕੀਤੀਆਂ ਨੇ ਔਰ ਇੰਨਾ ਵਧੀਆ ਰਿਸਪੌਂਸ ਜਿਹੜਾ ਵਾ ਪਿੰਡਾਂ 'ਚ ਦੇਖਣ ਨੂੰ ਮਿਲ ਰਿਹਾ ਕਿ ਇੱਕ ਤਰਫਾ ਫੈਸਲਾ ਲੋਕ ਕਰ ਚੁੱਕੇ ਆ। ਵਿਰੋਧੀ ਪਾਰਟੀਆਂ ਦੇ ਤੇ ਬੂਥ ਤੱਕ ਨਹੀਂ ਲੱਗ ਰਹੇ ਕਿਉਂਕਿ ਲੋਕ ਸਰਕਾਰ ਦੇ ਕੰਮ ਤੋਂ ਇੰਨਾ ਸੰਤੁਸ਼ਟ ਨੇ ਔਰ ਰੋਜ਼ਾਨਾ ਹੀ ਸੈਂਕੜੇ ਜੁਆਇਨਿੰਗ ਜਿਹੜੀਆਂ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ।
ਹਾਂਜੀ ਸੇਖਵਾਂ ਸਾਹਿਬ, ਕੀ ਕੀ ਲੱਗ ਰਿਹਾ ਕਿ ਤੁਹਾਡਾ ਕਿਸ ਪਾਰਟੀ ਦੇ ਨਾਲ ਮੁਕਾਬਲਾ ਚੱਲ ਰਿਹਾ ਇਸ ਵੇਲੇ?
ਇਸ ਵੇਲੇ ਤੇ ਮੈਨੂੰ ਐਂ ਲੱਗ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਬੂਥ ਨਹੀਂ ਲੱਗਣੇ ਔਰ ਸਾਡਾ ਮੁਕਾਬਲਾ ਕਿਸੇ ਨਾਲ ਨਹੀਂਗਾ। ਬਾਕੀ ਦੂਜੇ ਤੇ ਤੀਜੇ ਚੌਥੇ ਸਥਾਨ ਦਾ ਮੁਕਾਬਲਾ ਇਹਨਾਂ ਦਾ ਆਪਸ 'ਚ ਚੱਲ ਰਿਹਾ ਵਾ। ਪਹਿਲੇ ਸਥਾਨ ਤੇ ਬੜੀ ਵੱਡੀ ਲੀਡ ਨਾਲ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਜਿਹੜਾ ਵਾ, ਉਹ ਜਿਹੜੇ ਆਪ ਦੇ ਉਮੀਦਵਾਰ ਨੇ, ਉਹ ਜਿੱਤ ਰਹੇ। ਧੰਨਵਾਦ।
ਧੰਨਵਾਦ ਜੀ।